Punjab ਸਰਕਾਰ ਵੱਲੋਂ ਲਿਆਂਦੀ ਜਾ ਰਹੀ land pooling policy ਲਗਾਤਾਰ ਵਿਵਾਦਾਂ ਦੇ ਵਿੱਚ ਘਿਰਦੀ ਜਾ ਰਹੀ ਹੈ। ਇੱਕ ਪਾਸੇ ਕਿਸਾਨਾਂ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ ਹੈ ਆਪਣੀ ਜ਼ਮੀਨ ਦੇਣ ਦੇ ਲਈ, ਤੇ ਹੁਣ ਦੂਸਰੇ ਪਾਸੇ ਹਾਈ ਕੋਰਟ ਦੇ ਵਿੱਚ ਇਸ ਪਾਲਿਸੀ ਦੇ ਖਿਲਾਫ ਪੀਆਈਐਲ ਵੀ ਪਾ ਦਿੱਤੀ ਗਈ ਹੈ। ਜੀ ਹਾਂ, ਹਾਈ ਕੋਰਟ ਦੇ ਵਿੱਚ ਪੀਆਈਐਲ ਪਾਈ ਗਈ ਹੈ ਇੱਕ ਸਮਾਜ ਸੇਵੀ ਨਵੀਨਦਾਰ ਪੀਕੇ ਸਿੰਘ ਹੋਰਾਂ ਵੱਲੋਂ, ਤੇ ਜਿਨ੍ਹਾਂ ਨੇ ਇਹਦੇ ਵਿੱਚ ਵੱਡੇ ਵੱਡੇ ਕਈ ਦਾਅਵੇ ਕੀਤੇ ਨੇ, ਤੇ ਜਿਸ ਦੇ ਵਿੱਚ ਪਹਿਲਾ ਦਾਅਵਾ ਉਹਨਾਂ ਨੇ ਇਹ ਕੀਤਾ ਹੈ ਕਿ ਇਸ ਇਸ ਜਿਹੜੀ land pooling ਸਕੀਮ ਜਿਹੜੀ ਲਿਆਂਦੀ ਜਾ ਰਹੀ ਹੈ, ਪਾਲਿਸੀ ਲਿਆਂਦੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨਾਂ ਦੇ ਲਈ ਖਤਰਾ ਹੈ ਅਤੇ ਇਸ ਦੇ ਨਾਲ ਫਰਟਾਈਲ ਜ਼ਮੀਨ, ਜਿਹੜੀ ਉਪਜਾਊ ਜ਼ਮੀਨ ਹੈ, ਉਹ ਵੱਡੇ ਖਤਰੇ ਦੇ ਵਿੱਚ ਆ ਗਈ ਹੈ, ਜਿਸ ਦਾ ਕਾਰਨ ਦੇਸ਼ ਦੀ ਜਿਹੜੀ ਕਹਿ ਸਕਦੇ ਹੋ ਕਿ ਜਿਹੜਾ ਪੰਜਾਬ ਨੂੰ ਦੇਸ਼ ਦਾ ਅਨਾਜ ਦਾ ਭੰਡਾਰ ਕਿਹਾ ਜਾਂਦਾ ਹੈ, ਉਹਦੇ ਤੇ ਉਹ ਇੱਕ ਵੱਡਾ ਖਤਰਾ ਮੰਨੀ ਜਾ ਰਹੀ ਹੈ, ਕਿਉਂਕਿ ਚੌਵੀ ਹਜ਼ਾਰ ਏਕੜ ਜਿਹੜੀ ਫਰਟਾਈਲ ਲੈਂਡ ਲੁਧਿਆਣਾ ਦੇ ਵਿੱਚ ਐਕਵਾਇਰ ਕੀਤੀ ਜਾਣੀ ਹੈ ਤੇ ਉਸ ਤੋਂ ਇਲਾਵਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਕੀ ਹਜ਼ਾਰ ਲੈਂਡ ਇੰਡਸਟਰੀ ਨੂੰ ਵਧਾਉਣ ਦੇ ਲਈ ਲਈ ਜਾਣੀ ਹੈ। ਇਹ ਜਿਹੜਾ ਦਾਅਵਾ ਕੀਤਾ ਗਿਆ ਪੀਆਈਐਲ ਦੇ ਵਿੱਚ ਦਾਅਵਾ ਕੀਤਾ ਗਿਆ। ਇਸ ਦੇ ਨਾਲ ਹੀ ਜੇ ਦੱਸ ਦਈਏ ਕਿ ਉਹਨਾਂ ਨੇ ਕਿਸਾਨਾਂ ਦੀਆਂ ਚਿੰਤਾਵਾਂ ਨੂੰ ਇਹਦੇ ਵਿੱਚ ਪ੍ਰਗਟ ਕੀਤਾ ਹੈ, ਯਾਨੀ ਕਿ ਚਿੰਤਾਵਾਂ ਨੂੰ ਰਿਪਰੈਜ਼ੈਂਟ ਕੀਤਾ ਇਸ ਪੀਆਈਐਲ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਵਿਰੋਧੀ ਜਿਹੜੇ ਲਗਾਤਾਰ ਇਸ ਜ਼ਮੀਨ ਦਾ ਜਿਹੜੇ ਕਿਸਾਨ ਵਿਰੋਧ ਕਰ ਰਹੇ ਆ, ਉਹ ਕਿਉਂ ਕਰ ਰਹੇ ਨੇ, ਉਹ ਦੱਸਿਆ ਗਿਆ ਕਿਉਂਕਿ ਖੇਤੀਬਾੜੀ ਵਾਲੀ ਉਪਜਾਊ ਜ਼ਮੀਨ ਖਤਰੇ ਵਿੱਚ ਆ ਗਈ ਹੈ ਤੇ ਜ਼ਮੀਨ ਸਿਰਫ ਕਿਸਾਨਾਂ ਦੀ ਜ਼ਿੰਦਗੀ ਲਈ ਨਹੀਂ ਸਗੋਂ ਦੇਸ਼ ਦੀ ਫੂਡ ਫੂਡ ਸਿਕਿਉਰਿਟੀ ਲਈ ਵੀ ਖਤਰਾ ਹੈ। ਤੇ ਇਹਦੇ ਨਾਲ ਹੀ ਜਿਹੜੀ ਅਰਜ਼ੀ ਲਾਈ ਗਈ ਹੈ ਉਹਦੇ ਵਿੱਚ ਲਿਖਿਆ ਗਿਆ ਹੈ ਕਿ ਇਹ ਕਾਲੇ ਕਾਨੂੰਨਾਂ ਦੇ ਤਰ੍ਹਾਂ ਹੀ ਜਿਹੜੇ ਹੈ ਕਿ ਪੰਜਾਬ ਦੇ ਜਿਹੜੇ ਕਿਸਾਨ ਹੈ ਉਹਨਾਂ ਦੀ ਜਿਹੜੀ ਹੱਕਾਂ ਦੀ ਹੱਕ ਨੇ ਉਹ ਉਹਦੇ ਨਾਲ ਖੋਏ ਜਾ ਸਕਦੇ ਨੇ। ਤੇ ਇਹਦੇ ਨਾਲ ਹੀ ਉਹਨਾਂ ਨੇ ਇਹ ਵੀ ਲਿਖਿਆ ਕਿ ਕਿਸਾਨਾਂ ਦੀ ਸਵੈ ਇੱਛਾ ਦੇ ਜਿਹੜਾ ਉਹਨਾਂ ਦਾ ਅਧਿਕਾਰ ਹੈ ਉਹ ਖੋਇਆ ਜਾ ਰਿਹਾ, ਕਿਉਂਕਿ ਇਹਦੇ ਵਿੱਚ ਗੱਲ ਇਹ ਚੱਲ ਰਹੀ ਹੈ ਕਿ ਬਿਨਾਂ ਮਰਜ਼ੀ ਤੋਂ ਵੀ ਜਿਹੜੇ ਕਿਸਾਨਾਂ ਦੀ ਬਿਨਾਂ ਮਰਜ਼ੀ ਤੋਂ ਵੀ ਜਿਹੜੀ ਜ਼ਮੀਨ ਹੈ ਉਹ ਲਈ ਜਾ ਸਕਦੀ ਹੈ। ਪਰ ਦੂਸਰੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਜਿੰਨੇ ਸਕੀਮ ਜਿੰਨੇ ਆਪਣੀ ਲੈਂਡ ਦੇਣੀ ਹੈ ਉਹ ਦੇਵੇ, ਜਿੰਨੇ ਨਹੀਂ ਦੇਣੀ ਉਹ ਨਾ ਦੇਵੇ, ਸਾਨੂੰ ਕੋਈ ਇਹਦੇ ਵਿੱਚ ਹਰਜ ਨਹੀਂ ਹੈ। ਤੇ ਇਹਦੇ ਨਾਲ ਹੀ ਦੋ ਹਜ਼ਾਰ ਤੇਰਾਂ ਦੇ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਇਹ ਇਸ ਤਰ੍ਹਾਂ ਦੀ ਪਾਲਿਸੀ ਲਿਆਈ ਗਈ ਸੀਗੀ ਅਕਾਲੀ ਦਲ ਸਰਕਾਰ ਵੱਲੋਂ, ਉਹਦਾ ਜਿਹੜਾ ਹੈ ਕਿ ਉਹਦਾ ਉਹਦੇ ਬਾਰੇ ਦੱਸਿਆ ਗਿਆ ਕਿ ਇਹਦੇ ਵਿੱਚ ਜਿਹੜੀ L A double R ਦੋ ਹਜ਼ਾਰ ਤੇਰਾਂ ਦਾ ਐਕਟ ਸੀਗਾ, ਜਿਹਦੇ ਵਿੱਚ ਪ੍ਰਕਿਰਿਆ ਲੈਂਡ ਐਕੁਜੀਸ਼ਨ ਰੀਹੈਬਿਲਿਟੇਸ਼ਨ ਐਕਟ ਸੀਗਾ, ਉਹਦੀ ਧਾਰਾ ਚਾਰ, ਅੱਠ, ਦਸ ਤੇ ਸੋਲਾਂ ਦੀ ਉਲੰਘਣਾ ਕਰਦੀ ਹੈ, ਜਿਹੜਾ ਕਿ ਉਸ ਵੇਲੇ ਦਾ ਪ੍ਰੋਜੈਕਟ ਸੀਗਾ ਜਦੋਂ ਇਹ ਪਾਲਿਸੀ ਲਿਆਂਦੀ ਗਈ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰ ਵੀ ਕਈ ਇਹ ਦੱਸਦੇ ਨੇ ਕਿ ਇਹ ਪਾਲਿਸੀ ਤਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਵੇਲੇ ਆਈ ਸੀਗੀ, ਤੇ ਪਰ ਹੁਣ ਇਸ ਪੀਆਈਐਲ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਜਿਹੜੀ ਐਕਟ ਲਿਆਂਦਾ ਗਿਆ ਸੀਗਾ, ਉਹਦੇ ਵਿੱਚ ਜਿਹੜੇ ਸਬਸੈਕਸ਼ਨ ਸੀਗੇ ਚਾਰ, ਅੱਠ, ਦਸ ਤੇ ਸੋਲਾਂ ਦਾ ਜਿਹੜੀ ਉਲੰਘਣਾ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਜਿਹੜੀ ਹਾਈ ਕੋਰਟ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਇਸ ਜਿਹੜੀ Policy ਹੈ ਇਹਨੂੰ ਰੱਦ ਕੀਤਾ ਜਾਵੇ। ਪਰ ਹੁਣ ਦੂਸਰੇ ਪਾਸੇ ਹਾਈ ਕੋਰਟ ਦੇ ਵਿੱਚ ਅੱਜ ਜਿਹੜੀ ਸੁਣਵਾਈ ਹੋਈ, ਉਹਦੇ ਵਿੱਚ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਦੋ ਹਜ਼ਾਰ ਪੱਚੀ ਦੀ Policy ਦੇ ਰਿਗਾਰਡਿੰਗ ਜਿਹੜੀ ਹੈ ਪਟੀਸ਼ਨ ਪਾਓ, ਇਹਦੇ ਵਿੱਚ ਚੇਂਜਸ ਕਰਕੇ ਲਿਆਓ, ਫਿਰ ਅਗਲੀ ਗੱਲ ਸੁਣਾਂਗੇ। ਖੈਰ, ਹੁਣ ਅੱਜ ਦੀ ਡੇਟ ਵੀ ਹੋ ਚੁੱਕੀ ਹੈ ਤੇ ਹੁਣ ਦੁਬਾਰਾ ਤੋਂ ਐਡਮਿਟ ਕਰਨ ਦੇ ਲਈ ਪੀਆਈਐਲ ਪਾਈ ਜਾਏਗੀ ਤੇ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਜਿਹੜੀ ਅਦਾਲਤ ਹੈ ਉਹ ਇਸ ਬਾਰੇ ਕੀ ਫੈਸਲਾ ਲੈਂਦੀ ਹੈ। ਤੇ ਉਧਰ ਦੂਜੇ ਪਾਸੇ ਸਰਕਾਰ ਖਿਲਾਫ ਕਿਸਾਨਾਂ ਦਾ ਗੁੱਸਾ ਵੱਧਦਾ ਜਾ ਰਿਹਾ ਹੈ ਤੇ ਕਿਸਾਨ ਲਗਾਤਾਰ ਸੜਕਾਂ ਤੇ ਪਹੁੰਚ ਰਹੇ ਨੇ ਤੇ ਅੱਜ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਭਗਵੰਤ ਸਰਕਾਰ ਖਿਲਾਫ ਕੱਢੇ ਜਾ ਰਹੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ Land Pooling Policy ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।